ਜਿਹੜੇ ਬੰਦੇ ਖਾਂਦੇ ਆ, ਤੁਸੀਂ ਸੁਣੇ ਆ, ਇਹਦਾ ਫਰਕ ਪੈਂਦਾ ਜੀ ਸ਼ੂਗਰ ਤੇ?
ਹਾਂਜੀ, ਪੈਂਦਾ ਜੀ ਸ਼ੂਗਰ ਨੂੰ।
ਅੱਛਾ ਜੀ।
ਉਹ ਤੁਹਾਡੀ ਛਾਤੀ ਨਾਲ ਕਹਿੰਦਾ ਰਹੇ ਮਣਕਾ, ਤੁਹਾਡਾ ਬੀ ਪੀ ਬੈਲੈਂਸ ਰਹੂਗਾ, ਮਨ ਠੰਡਾ ਰਹਿੰਦਾ ਜੀ, ਸ਼ਾਂਤੀ ਰਹਿੰਦੀ ਹੈ ਦਿਮਾਗ।
ਹਾਂਜੀ। ਬੈਨੀਫਿਟ। ਹਾਂਜੀ।
ਬਣਾ ਬਰਸੂਟੀ ਬਰਿਆ
ਅੱਛਾ ਜੀ।
ਮਾਣੂ ਕੀਆਂ ਮਰਿਆ, ਉਹ ਇਹਨੂੰ ਵੀ ਗੁੜਮਾਰ ਕਹਿੰਦਾ ਸੀ।
ਇਹ ਅੱਛਾ ਇਹਨੂੰ ਤੁਸੀਂ ਤੁਸੀਂ ਕਹਿੰਦੇ ਗੁੜਮਾਰ ਇੱਕ ਖਾਸ ਪੌਦਾ ਨਹੀਂ ਹੈਗਾ ਕੋਈ, ਗੁੜਮਾਰ ਇੱਕ ਨਾਮ ਦਿੱਤਾ ਆ ਪੂਰੇ ਇੱਕ ਜਿਹੜੇ ਸ਼ੂਗਰ ਨੂੰ ਘੱਟ ਕਰਦੇ ਪੌਦੇ ਉਹਨਾਂ ਦਾ।
ਹਾਂ, ਕਿਉਂਕਿ ਹੁਣ ਜੇ ਕਿਸੇ ਨੂੰ ਡਾਈਸੈਂਟਰੀ ਹੋ ਗਈ ਹੈ ਬਹੁਤ ਤੇ ਟੱਟੀਆਂ ਹੁੰਦੀਆਂ, ਇੱਕ ਪੱਤੇ 'ਚ ਗੁੜ 'ਚ ਲਪੇਟ ਕੇ ਖਾ ਲਵੇ ਇੱਦਾਂ ਹੀ।
ਹਾਂਜੀ ਹਾਂਜੀ।
ਇਹ ਜ਼ਰੂਰ ਆ, ਇੱਕਦਮ ਕਾਹਲ ਨਾ ਕਰੇ, ਜ਼ਿਆਦਾ ਖਾ ਲਓ, ਬਹੁਤੀ ਵਾਰੀ ਖਾ ਲਓ, ਇੱਦਾਂ ਨਾ ਕਰੋ, ਥੋੜ੍ਹੀ ਥੋੜ੍ਹੀ ਖਾਓ।
ਇਹ ਹਾਂਜੀ। ਅੱਛਾ ਜੀ।
ਉਹ
ਮੇਰੇ ਬਹੁਤ ਸਾਰੇ ਬਾਬਾ ਜੀ ਜਿਹੜੇ ਵਿਊਅਰਸ ਆ ਨਾ, ਉਹਨਾਂ ਨੇ ਮੈਨੂੰ ਕਮੈਂਟ ਕੀਤਾ ਕਿ ਸ਼ੂਗਰ ਦਾ ਕੋਈ ਇਲਾਜ ਦੱਸੋ
ਹਾਂਜੀ, ਹਾਂ, ਸ਼ੂਗਰ ਦਾ ਜੀ ਮੈਨੂੰ ਤਾਂ ਉਹ ਚੰਗਾ ਲੱਗਾ ਇਨਸੂਲਿਨ।
ਜੀ। ਅੱਛਾ ਜੀ।
ਹਾਂ, ਆਹ ਦਿਖਾ ਲਓ ਉਹਨਾਂ ਨੂੰ।
ਇਨਸੂਲਿਨ
ਹਾਂ,
ਜਿੱਦਾਂ ਗੁੜਮਾਰ ਕਹਿੰਦੇ, ਗੁੜਮਾਰ ਬਾਬਾ ਜੀ।
ਉਹਦੇ ਬਾਰੇ ਮੈਨੂੰ ਕਨਫਰਮ ਨਹੀਂ ਜੀ ਅਜੇ।
ਅੱਛਾ ਜੀ, ਗੁੜਮਾਰ ਬਾਰੇ ਹੈ।
ਹਾਂ,
ਮੈਂ ਦੇਖੋ ਗੁੜਮਾਰ ਦਾ ਨਾਂ ਅੱਜ ਪਹਿਲੀ ਵਾਰੀ ਸੁਣਿਆ ਆ।
ਅੱਛਾ,
ਜਿਹੜੇ ਤੁਹਾਡੇ ਇੱਥੇ ਸੱਜਣ ਆਏ ਸੀ ਨਾ, ਉਹਨਾਂ ਤੋਂ ਪਹਿਲੀ ਵਾਰੀ ਸੁਣਿਆ ਮੈਂ ਇਹ ਨਾਮ।
ਹਾਂ ਹਾਂ, ਆਹ ਇਨਸੂਲਿਨ ਆ,
ਅੱਛਾ ਆ ਆ ਜੀ। ਅੱਛਾ
ਪੱਤਾ ਰੋਜ਼ ਖਾ ਲਓ, ਇਹਦਾ ਕੋਈ ਸਾਈਡ ਇਫੈਕਟ ਵੀ ਹੈ ਨਹੀਂ ਅਤੇ ਸਵਾਦ ਵੀ ਬੜਾ ਸੋਹਣਾ ਆ।
ਅੱਛਾ ਜੀ। ਅੱਛਾ ਜੀ। ਇਹ ਉੱਦਾਂ ਜਿਹੜੇ ਬੰਦੇ ਖਾਂਦੇ ਆ, ਤੁਸੀਂ ਸੁਣੇ ਆ, ਇਹਦਾ ਫਰਕ ਪੈਂਦਾ ਜੀ ਸ਼ੂਗਰ ਤੇ?
ਹਾਂਜੀ, ਪੈਂਦਾ ਜੀ ਸ਼ੂਗਰ ਨੂੰ।
ਅੱਛਾ ਜੀ। ਤੇ ਪੱਤਾ ਕਿੱਦਾਂ ਖਾਣਾ, ਉੱਦਾਂ ਹੀ ਖਾ ਲੈਣਾ ਬਸ?
ਜਿੱਦਾਂ ਮਰਜ਼ੀ ਖਾ ਲਓ, ਸਵਾਦ ਹੈ ਉੱਦਾਂ, ਬੇਸਵਾਦ ਨਹੀਂ।
ਅੱਛਾ ਜੀ। ਚਾਹ 'ਚ ਵੀ ਪਾ ਸਕਦੇ ਆ, ਉੱਦਾਂ ਵੀ ਖਾ ਸਕਦੇ ਆ, ਹੈਂ?
ਹੂੰ ਹਰੇ ਵੀ ਖਾ ਲਓ, ਸੁਕਾ ਕੇ ਚਾਹ 'ਚ ਵੀ ਪਾ ਲਓ, ਉੱਦਾਂ ਚਮਚਾ ਪਾਊਡਰ ਬਣਾ ਕੇ ਖਾ ਲਓ।
ਅੱਛਾ ਅੱਛਾ। ਹਾਂ। ਅੱਛਾ ਜੀ, ਠੀਕ ਆ। ਨਹੀਂ ਚਲੋ ਬਹੁਤ ਵਧੀਆ ਗੱਲ ਆ ਇਹ।
ਇਹ ਜ਼ਰੂਰ ਆ, ਇੱਕਦਮ ਕਾਹਲ ਨਾ ਕਰੇ, ਜ਼ਿਆਦਾ ਖਾ ਲਓ, ਬਹੁਤੀ ਵਾਰੀ ਖਾ ਲਓ, ਇੱਦਾਂ ਨਾ ਕਰੋ, ਥੋੜ੍ਹੀ ਥੋੜ੍ਹੀ ਖਾਓ।
ਹਾਂਜੀ। ਅੱਛਾ ਜੀ, ਠੀਕ ਆ। ਆਹੋ ਨਹੀਂ ਚਲੋ ਇਹ ਤਾਂ ਗੱਲ ਤੁਸੀਂ ਬਹੁਤ ਵਾਰੀ ਦੱਸੀ ਆ ਕਿ ਇਦਾਂ ਹੀ ਖਾਣਾ ਚਾਹੀਦਾ ਇਹਨੂੰ, ਮਤਲਬ ਕਿ ਵੀ ਇੱਕੋ ਵਾਰੀ ਐਵੇਂ ਪੇਸ਼ ਹੀ ਨਾ ਪੈ ਜਾਓ, ਜ਼ਿਆਦਾ ਨਾ ਖਾ ਲਓ।
ਹਾਂਜੀ, ਹੂੰ
ਅੱਛਾ, ਇਹ ਮਤਲਬ ਇਹਨੂੰ ਫਿਰ ਇਹਨੂੰ ਇਹ ਗੁੜਮਾਰ ਦੀ ਕੈਟਾਗਰੀ 'ਚ ਰੱਖਿਆ ਜਾਂਦਾ।
ਇਹਨੂੰ ਵੀ ਕਹਿ ਦਿੰਦੇ ਆ, ਮੈਨੂੰ ਇੱਦਾਂ ਹੀ ਲੱਗਦਾ ਜੀ।
ਗੁੜਮਾਰ ਇੱਕ ਜਨਰਿਕ ਟਰਮ ਆ, ਹੈ ਨਾ? ਹਾਂ, ਮੈਨੂੰ ਜੋ ਲੱਗਦਾ ਉਹੀ ਗੱਲ ਆ। ਤੁਸੀਂ ਜਿੱਦਾਂ ਮੈਨੂੰ ਇੱਕ ਗੱਲ ਦੱਸ ਰਹੇ ਸੀ ਪਹਿਲਾਂ ਕਿ ਗੁੜਮਾਰ ਕਿ ਤੁਸੀਂ ਤੁਸੀਂ ਕਹਿੰਦੇ ਗੁੜਮਾਰ ਇੱਕ ਖਾਸ ਪੌਦਾ ਨਹੀਂ ਹੈਗਾ ਕੋਈ, ਗੁੜਮਾਰ ਇੱਕ ਨਾਮ ਦਿੱਤਾ ਆ ਪੂਰੇ ਇੱਕ ਜਿਹੜੇ ਸ਼ੂਗਰ ਨੂੰ ਘੱਟ ਕਰਦੇ ਪੌਦੇ ਉਹਨਾਂ ਦਾ।
ਹਾਂਜੀ, ਕਿਉਂਕਿ ਹੁਣ ਮੈਨੂੰ ਜਿਹਨੇ ਆਹ ਦਿੱਤਾ ਸੀ ਜੀ ਪੌਦਾ,
ਹਾਂਜੀ।
ਉਹ ਇਹਨੂੰ ਵੀ ਗੁੜਮਾਰ ਕਹਿੰਦਾ ਸੀ।
ਇਹ ਅੱਛਾ ਇਹਨੂੰ, ਅੱਛਾ
ਹਾਂ, ਉਹ ਆਹ ਰੁੱਖ ਬਣ ਗਿਆ।
ਇਹ ਕਿਹੜਾ ਕਹਿੰਦੇ ਇਹਨੂੰ ਜੀ?
ਗੁੜਮਾਰ ਹੀ ਇਹਨੂੰ ਵੀ ਕਹਿ ਦਿੰਦੇ ਆ।
ਅੱਛਾ, ਇਹਨੂੰ ਵੀ ਗੁੜਮਾਰ ਕਹਿੰਦੇ, ਉਹਦਾ ਨਾਮ ਨਹੀਂ ਕੋਈ ਹੋਰ।
ਹਾਂ ਹਾਂ, ਨਹੀਂ ਜਨ ਮੈਨੂੰ ਕਿਹਾ, ਇਹ ਕਹਿੰਦਾ ਗੁੜ ਮਾਰਿਆ।
ਅੱਛਾ ਜੀ, ਅੱਛਾ ਜੀ, ਅੱਛਾ
ਮੈਂ ਉਹਨੂੰ ਕਿਹਾ, ਮੈਂ ਕਿਹਾ ਉਹ ਤਾਂ ਬੜੇ ਛੋਟੇ ਛੋਟੇ ਪੱਤੇ ਸੀਗੇ।
ਅੱਛਾ ਜੀ,
ਇੱਕ ਹੋਰ ਵੀ ਆ, ਉਹ ਫਲਾਹ ਰੁੱਖ ਹੁੰਦਾ ਪੁਰਾਣਾ, ਉਹ ਵੀ ਇੱਥੇ ਗਾਇਬ ਹੁੰਦਾ ਜਾਂਦਾ, ਉਹਦੇ ਪੱਤਿਆਂ ਵਰਗੇ ਪੱਤੇ ਸੀ।
ਅੱਛਾ ਜੀ, ਅੱਛਾ।
ਉਹ ਉਹਨੂੰ ਗੁੜਮਾਰ ਕਹਿੰਦਾ ਸੀ।
ਆਹ ਆਹ ਰੁੱਖ ਬਣ ਗਿਆ ਨਾ ਕਾਫੀ ਵੱਡਾ, ਆਹ ਦੇਖੋ ਤਾਂ, ਵਾਹ।
ਹਾਂ ਹਾਂ
ਚਲੋ ਆਹ ਛੋਟੇ ਆ ਹਨਾ, ਇਹਨਾਂ ਨੂੰ ਕਿੱਦਾਂ ਵਰਤਦੇ ਆ ਜੀ ਵੈਸੇ?
ਹਾਂਜੀ, ਉਹ ਪੱਤੇ ਹੀ ਕਹਿੰਦੇ ਜੀ ਸੁਕਾ ਕੇ। ਮੈਂ ਇਹਦੇ ਬਾਰੇ ਨਹੀਂ ਕਨਫਰਮ ਨਹੀਂ ਵੀ, ਉੱਦਾਂ ਉਹ ਕਹਿੰਦੇ ਆ ਜੀ ਸੁਕਾ ਕੇ ਪਾਊਡਰ ਚਮਚਾ ਖਾ ਲਓ ਰੋਜ਼।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ, ਠੀਕ ਆ, ਠੀਕ ਆ। ਚਲੋ ਮੈਂ ਉੱਦਾਂ ਪੁੱਛਦਾ ਰਹਿਣਾ ਹਰ ਵੀਡੀਓ ਦੇ ਵਿੱਚ ਕਿ ਬਹੁਤ ਗਿਆਨਵਾਨ ਬੰਦੇ ਬੈਠੇ ਆ ਦੁਨੀਆ ਦੇ ਵਿੱਚ, ਜੇ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸਿਓ ਜੀ।
ਉਹ ਉੱਦਾਂ ਵੀ ਹਾਂ, ਉੱਦਾਂ ਵੀ ਜੀ ਕੁਦਰਤ ਨੇ ਸਾਨੂੰ ਇੱਕ ਬਿਮਾਰੀ ਲਈ ਵੀ ਕਈ ਕੁਛ ਦਿੱਤਾ ਆ
ਹਾਂਜੀ ਹਾਂਜੀ, ਹੂੰ ਹੂੰ ਬਿਲਕੁਲ। ਇਹ ਤਾਂ ਗੱਲ ਤੁਸੀਂ ਮੈਨੂੰ ਜਦੋਂ ਪਹਿਲੀਆਂ ਵੀਡੀਓਜ਼ ਬਣਾਈਆਂ ਸੀ ਨਾ, ਉਹ 'ਚ ਦੱਸਿਆ ਸੀ ਕਿ ਇੱਕੋ ਹੀ ਪ੍ਰੋਬਲਮ ਦੇ ਲਈ ਬਹੁਤ ਬੂਟੀਆਂ ਹੈਗੀਆਂ ਆ।
ਕਈ ਵਾਰੀ। ਹਾਂ ਹਾਂ, ਕਈ ਕੁਛ। ਹਾਂ
ਇਹ ਮੈਂ ਤੁਹਾਨੂੰ ਪਤਾ ਕੱਲ੍ਹ ਹੀ ਪੁੱਛਿਆ ਸੀ ਕਿ ਵੀ ਕੀ ਖਾਣਾ ਚਾਹੀਦਾ ਫਿਰ, ਮੰਨ ਲਓ ਮੈਨੂੰ ਸ਼ੂਗਰ ਆ ਤੇ ਮੈਂ ਕੀ ਖਾਵਾਂ, ਦਸ ਬੂਟੇ ਪਏ ਮੇਰੇ ਸਾਹਮਣੇ, ਤੁਸੀਂ ਕਹੇ ਸਾਰਾ ਕੁਝ ਮਿਲਾ ਕੇ ਕਹਿੰਦੇ ਇੱਕ ਇੱਕ ਪੱਤਾ ਕਰਕੇ ਲੈ ਲਓ, ਹੈ ਨਾ, ਜਾਂ ਫਿਰ ਕਿਸੇ ਵੈਦ ਕੋ ਜਾਓ ਜੀ ਜਿਹੜੀ ਤੁਹਾਡੀ।
ਹਾਂਜੀ, ਹੂੰ ਹੂੰ ਹਾਂ ਹਾਂ ਖਾ ਲਾ। ਹਾਂ ਹਾਂ, ਨਹੀਂ ਵੈਦ ਦਾ ਵੀ ਦੱਸ ਦਿੰਦਾ ਜੀ, ਉਹ ਵੀ ਉਹ ਆਪਣਾ ਜਿਹੜਾ ਉਹਦੇ ਫਿੱਟ ਆ।
ਹਾਂਜੀ ਹਾਂਜੀ ਹਾਂਜੀ,
ਇੱਕ ਵੈਦ ਆ, ਉਹ ਕਹਿੰਦਾ ਭਈ ਆਹ ਰੰਮ ਦੇ ਕੱਪ ਨਾਲ ਪੀ ਲਓ, ਉਹ ਉਹਨੂੰ ਫਾਇਦਾ ਹੁੰਦਾ ਉਹਦੇ ਨਾਲ।
ਅੱਛਾ, ਹਾਂ। ਨਹੀਂ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਆਪਾਂ ਪਹਿਲਾਂ ਵੀ ਕਰਦੇ ਸੀ, ਤੁਸੀਂ ਵੀ ਦੱਸੀ ਕਿ ਬੰਦੇ ਦੀ ਤਾਸੀਰ ਦੇਖ ਕੇ ਕਿ ਉਹਦੀ ਪ੍ਰਕਿਰਤੀ ਕਿੱਦਾਂ ਦੀ ਆ, ਕਿਹੜਾ ਉਹਨੂੰ ਕੋਈ ਕੀ ਤਿੰਨ ਦੋਸ਼ ਜਿਹੜੇ ਹੁੰਦੇ ਆ, ਵਾਤ ਪਿੱਤ ਕਫ, ਉਹਨਾਂ ਵਿੱਚੋਂ ਕਿੱਥੇ ਕੁ ਉਹਦੀ ਮਤਲਬ ਸਥਿਤੀ ਹੈਗੀ ਆ, ਉਸ ਹਿਸਾਬ ਨਾਲ ਫਿਰ ਦਿੰਦੇ ਆ ਜੋ ਵੀ ਦਿੰਦੇ ਆ।
ਹਾਂ, ਤਸੀਰ ਨਾਲ। ਪ੍ਰਕਿਰਤੀ ਕੀ ਆ। ਹਾਂ, ਬਾਤ ਪਿੱਤ ਕਫ। ਹਾਂ
ਚਲੋ ਇਹ ਤਾਂ ਆਪਾਂ ਇੱਕ ਜਨਰਲ ਜਿਹੀਆਂ ਗੱਲਾਂ ਕਰ ਰਹੇ ਆ, ਜੋ ਜਾਣਕਾਰੀ ਬਾਬਾ ਜੀ ਕੋ ਹੈਗੀ ਆ। ਤੇ ਬਾਬਾ ਜੀ ਇੱਕ ਹੋਰ ਦੱਸੋ, ਆ ਜਿਹੜਾ ਪਿੱਛੇ ਇਹਨੂੰ ਹੁਣ ਫੁੱਲ ਪਿਆ ਗਿਆ, ਦੇਖੋ ਕਿੰਨਾ ਵਧੀਆ।
ਹਾਂ ਹਾਂ, ਇਹਦਾ ਵੀ ਹੈ ਜੀ।
ਇਹ ਇਹ ਆਪਾਂ ਨਾ ਪਿਛਲੀ ਵਾਰੀ ਬਹੁਤੀ ਗੱਲ ਕੀਤੀ ਨਹੀਂ ਇਹਦੇ ਬਾਰੇ, ਇੱਕ ਵਾਰੀ ਸਾਨੂੰ ਨਾਮ ਸਕਿਪ ਹੋ ਗਿਆ ਸੀ ਇਹਦਾ।
ਹਾਂਜੀ, ਹਾਂ, ਆਮ ਆਮ ਇਹਦਾ ਨਾਂ ਜੀ ਤੁਕ ਮਲੰਗਾ ਆ।
ਹੁਣ ਇਹ ਦੱਸੋ ਜੀ ਇਹ ਹੈ ਕੀ ਇਹ? ਠੀਕ ਆ ਜੀ,
ਇੱਧਰ ਆ ਸਾਡੇ ਕੰਢੀ ਏਰੀਏ 'ਚ ਇਹਨੂੰ ਬਰਿਆਂ ਵੀ ਕਹਿ ਦਿੰਦੇ ਆ।
ਹਾਂਜੀ, ਅੱਛਾ ਜੀ,
ਉਹ ਉੱਥੇ ਇੱਕ ਬੜਾ ਮਸ਼ਹੂਰ ਆ ਜੀ, ਇਹ ਬਣਾ ਬਰਸੂਟੀ ਬਰਿਆਂ
ਅੱਛਾ ਜੀ,
ਮਾਣੂ ਕੀਆਂ ਮਰਿਆ।
ਇਹਦਾ ਮਤਲਬ ਦੱਸੋ।
ਮਤਲਬ ਜਿੱਥੇ ਇਹ ਤਿੰਨ ਚੀਜ਼ਾਂ ਹੋਣ ਉੱਥੇ ਬੰਦਾ ਕਿਉਂ ਮਰ ਜਾਵੇ?
ਹਾਂ, ਮਾਣੂ ਮਤਲਬ ਬੰਦਾ, ਅੱਛਾ, ਮਾਣੂ ਕੀ ਹੈ ਮਰਿਆ, ਕੀਆਂ ਮਰਿਆ, ਅੱਛਾ ਠੀਕ ਆ, ਠੀਕ ਆ।
ਬੰਦਾ ਕੀਆਂ ਕਿੱਦਾਂ ਕਿਉਂ ਮਰਿਆ? ਤੇ ਗੁਣ ਬੁਖਾਰਾਂ ਬਖੂਰਾਂ ਤੋਂ ਤਾਂ ਜੀ
ਉੱਦਾਂ ਗੁਣ ਕੀ ਇਹਦੇ ਜੀ?
ਅੱਛਾ ਜੀ।
ਦਿੰਦੇ, ਬੁਖਾਰ ਕਿਸੇ ਤਰ੍ਹਾਂ ਵੀ ਹੋਵੇ ਉਹ 'ਚ ਦੇ ਦਿੰਦੇ ਆ।
ਅੱਛਾ ਜੀ।
ਅੱਛਾ, ਉਹਦੇ ਨਾਲ ਫੇਰ ਹੋਰ ਵੀ ਹੈਗਾ ਆ, ਇਹ ਫਲੂਦਾ ਜਿਹਾ ਬਣ ਜਾਂਦਾ ਜੀ ਇਹਦੇ ਆਬੀਆਂ ਦਾ,
ਹਾਂਜੀ। ਤੁੱਕ ਮਲੰਗਾ ਬਣ ਜਾਂਦਾ। ਹਾਂਜੀ, ਬਿਲਕੁਲ ਬਿਲਕੁਲ ਬਣਦਾ।
ਉਹਨੂੰ ਭੇਣਾ ਪਾ ਦਿਓ, ਉਹ ਗਿੱਲਾ ਹੋ ਗਿਆ।
ਹਾਂਜੀ ਹਾਂਜੀ। ਹਾਂਜੀ।
ਤੁਹਾਡਾ ਕੋਈ ਪਿੱਤ ਦਾ ਰੋਗ ਹੈਗਾ, ਗਰਮੀ ਆ, ਤਾਂ ਉਹ ਖਾ ਲਓ ਪਾਣੀ 'ਚ ਭੇਂ ਕੇ, ਅਤੇ ਉਹਦੇ 'ਚ ਆ ਪਾ ਲਓ ਆਪਣੀ ਮਿਸ਼ਰੀ, ਕਬਜਾ ਮਿਸ਼ਰੀ
ਅੱਛਾ ਜੀ। ਠੀਕ ਆ। ਠੀਕ ਆ। ਠੀਕ ਆ। ਠੀਕ ਆ। ਤੁੱਕ ਮਲੰਗਾ ਦੇ ਬੀਜ ਆ ਨਾ ਇਹ, ਫਿਰ ਤਾਂ ਮਤਲਬ ਪੇਟ ਵੀ ਸਾਫ਼ ਕਰ ਦਿੰਦੇ ਤੇ ਫੁੱਲ ਜਾਂਦੇ ਨਾ ਇਹ।
ਕਰਦਾ। ਹਾਂ ਹਾਂਜੀ,
ਤੇ ਜਿੱਦਾਂ ਬਾਬਾ ਜੀ ਉਹ ਹੁੰਦਾ ਆ ਆਪਣਾ ਇਸਬਗੋਲ, ਉਹ ਕਿਸ ਚੀਜ਼ ਤੋਂ ਬਣਦਾ ਆ?
ਇਸ ਬੋਲ ਵੀ ਆ, ਉਹ ਵੀ ਠੰਡਾ ਆ, ਉਹ ਵੀ ਬੂਟਾ ਆ।
ਉਹ ਵੀ ਬੂਟਾ ਇਸਬਗੋਲ ਦਾ ਬੂਟਾ ਕਹਿੰਦੇ ਉਹਨੂੰ?
ਹਾਂਜੀ,
ਅੱਛਾ ਅੱਛਾ ਅੱਛਾ।
ਇੱਦਾਂ ਹੀ ਅੱਜ ਇਹਦੇ ਬਾਰੇ ਬਹਿਸ ਹੋਈ ਆ।
ਕਿਹਦੇ ਬਾਰੇ ਜੀ?
ਆ ਹਾਂ ਰੁਦਰਾਕਸ਼।
ਹਾਂਜੀ, ਤੁਸੀਂ ਮੈਨੂੰ ਇੱਕ ਵਾਰੀ ਦੱਸਿਆ ਸੀ ਰੁਦਰਾਕਸ਼ ਬਾਰੇ।
ਹਾਂ,
ਰੁਦਰਾਕਸ਼ ਨੂੰ ਸ਼ਾਇਦ ਮੈਂ ਕੁਝ ਲੱਗਾ ਦੇਖਿਆ ਪਿਛਲੀ ਵਾਰੀ ਸ਼ੁਰੂ ਸ਼ੁਰੂ ਚ,
ਨਹੀਂ ਨਹੀਂ, ਇਹਨੂੰ ਨਹੀਂ ਦੇਖਿਆ ਜੀ, ਹੋਰ ਕਿਤੇ ਦੇਖਿਆ।
ਸ਼ੁਰੂ ਸ਼ੁਰੂ ਚ ਸੀਗਾ ਬੂਟਾ ਉਹ ਸ਼ਾਇਦ।
ਨਹੀਂ, ਇਹਨੂੰ ਨਹੀਂ।
ਕਿਹੜਾ ਹੈ ਰੁਦਰਾਕਸ਼ ਇਹਨਾਂ ਚ? ਹਾਂ ਵਾਲਾ ਸਾਹਮਣੇ ਆਹ ਹੈ ਨਾ ਰੁਦਰਾਕਸ਼।
ਆਹ ਜੀ, ਆਹ
ਇਹਨੂੰ ਜਿਹੜਾ ਜੋ ਫਲ ਲੱਗਦਾ ਜਾਂ ਫਲ ਹੀ ਲੱਗਦਾ ਇਹਨੂੰ, ਜੋ ਵੀ ਉਹ ਜਿਹੜੇ ਜਿਹਦੇ ਉਹ ਬਣਾਉਂਦੇ ਆ ਮਾਲਾ ਬਣਦੀ ਆ, ਮਣਕੇ ਬਣਦੇ।
ਫਲ ਆ ਜੀ, ਫਲ ਮਣਕੇ। ਹਾਂ, ਉਹ ਤੁਹਾਡੀ ਛਾਤੀ ਨਾਲ ਕਹਿੰਦਾ ਰਹੇ ਮਣਕਾ, ਅਤੇ ਤੁਹਾਡਾ ਬੀ ਪੀ ਬੈਲੈਂਸ ਰਹੂਗਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂ,
ਅੱਛਾ, ਇਹਦਾ ਹੋਰ ਕੋਈ ਨਹੀਂ ਹੈਗਾ ਰੁਦਰਾਕਸ਼ ਦਾ ਬੈਨੀਫਿਟ?
ਮਨ ਠੰਡਾ ਰਹਿੰਦਾ ਜੀ, ਸ਼ਾਂਤੀ ਰਹਿੰਦੀ ਹੈ ਦਿਮਾਗ।
ਹਾਂਜੀ। ਅੱਛਾ,
ਹਾਂ,
ਠੀਕ ਆ। ਤੇ ਉੱਦਾਂ ਕਿਸੇ ਵਰਤੋਂ 'ਚ ਨਹੀਂ ਆਉਂਦਾ ਖਾਣ ਪੀਣ ਦੇ ਵਿੱਚ ਜਿੱਦਾਂ?
ਉਹ ਨਹੀਂ, ਖਾਣ ਲਈ ਨਹੀਂ।
ਅੱਛਾ।
ਦੂਜਾ ਹੈਗਾ ਆ ਭੁਲੇਖੇ ਆ, ਇਹ ਇੱਕ ਮੁਖੀ ਤੋਂ ਲੈ ਕੇ ਜੀ ਦੋ ਮੁਖੀ, ਚਾਰ ਮੁਖੀ, ਪੰਜ ਮੁਖੀ, ਛੇ ਮੁਖੀ, ਗਿਆਰਾਂ ਮੁਖੀਆਂ ਤਾਈਂ ਉਹਦੇ ਉੱਤੇ ਲਕੀਰਾਂ ਹੁੰਦੀਆਂ ਜੀ, ਉਹਨੂੰ ਇੱਕ ਮੁਖੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਜਿਹਦੇ ਉੱਤੇ ਇੱਕ ਲਕੀਰ ਹੋਵੇ, ਦੋ ਹੈਗੀਆਂ ਦੋ ਮੁਖੀ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇੱਦਾਂ ਪੰਜ ਕੁ ਤਾਈਂ ਤਾਂ ਮੈਂ ਵੀ ਦੇਖਿਆ, ਤੇ ਹੁਣ ਪਤਾ ਨਹੀਂ ਜੇ ਇੱਕ ਨੂੰ ਲੱਗਦੇ ਆ ਕਿ ਉਹ ਜੁਦੇ ਜੁਦੇ ਆ ਬੂਟੇ।
ਹੂੰ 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 ਹੂੰ। ਅੱਛਾ।
ਬਹੁਤੇ ਲੋਕ ਇਹੀ ਕਹਿੰਦੇ ਆ ਵੀ ਇਹ ਇੱਕੋ ਬੂਟੇ ਤੋਂ ਨਿਕਲਦੇ ਆ।
ਹੂੰ ਹੂੰ। ਅੱਛਾ ਜੀ।
ਸੋ ਇੱਦਾਂ ਦੇ ਬਹੁਤ ਭੁਲੇਖੇ ਆ ਜੀ, ਕੋਈ ਪਤਾ ਨਹੀਂ ਅਸਲੀ ਕੀ ਹੈ।
ਹੂੰ ਹੂੰ ਹੂੰ। ਅਸਲੀ ਕੀ ਆ। ਤੇ ਇਹ ਬਾਬਾ ਜੀ ਬੂਟਾ ਕਿੱਥੋਂ ਲਿਆਂਦਾ ਜੀ ਤੁਸੀਂ ਇਹ?
ਇਹ ਹਰਿਦੁਆਰ ਤੋਂ।
ਤੇ ਇੱਥੇ ਆਮ ਨਹੀਂ ਹੁੰਦਾ ਇਹ ਨਾ ਰੁਦਰਾਕਸ਼?
ਨਹੀਂ,
ਤੇ ਇਹਦੇ ਜਿਹੜੇ ਇਹ ਜਿੱਦਾਂ ਕੋਈ ਬੀਜ ਲੈ ਜਾਵੇ, ਇਹਦਾ ਉਹੀ ਬੀਜ ਹੁੰਦਾ ਵੀ ਹੋਊਗਾ ਹੀ ਹੈ ਨਾ?
ਹਾਂਜੀ, ਉਹ ਤਾਂ ਹੋਊਗਾ ਹੀ। ਹਾਂ,
ਕੋਈ ਪੰਛੀ ਵਗੈਰਾ ਨਹੀਂ ਇਹਨਾਂ ਨੂੰ ਕਰਦੇ ਇੱਧਰ ਉੱਧਰ ਹੈ ਨਾ ਬੀਜਾਂ ਨੂੰ, ਹੈ ਨਾ?
ਮੁਸ਼ਕਲ ਆ ਜੀ, ਕਰਦੇ ਅਜੇ ਤਾਈਂ ਤਾਂ ਨਹੀਂ ਕੀਤਾ।
ਤੇ ਕਰਦੇ ਹੁੰਦੇ ਤਾਂ ਹੋ ਹੀ ਜਾਣੇ ਸੀ ਜਿਹੜੇ।
ਨਹੀਂ, ਅਜੇ ਲੱਗਾ ਨਹੀਂ, ਪਰ ਹੋ ਸਕਦਾ ਜਿੱਥੋਂ ਆਉਂਦੇ ਆ ਉੱਥੇ ਨਾ ਹੋਵੇ।
ਅੱਛਾ ਅੱਛਾ ਜੀ, ਅੱਛਾ ਅੱਛਾ। ਇਹਨੂੰ ਲੱਗਾ ਹੀ ਨਹੀਂ ਹਜੇ ਤੱਕ। ਇਹ ਕਿੰਨੇ ਚਿਰ ਦਾ ਬੂਟਾ ਫੇਰ ਇਹ?
ਹਾਂਜੀ, ਚਾਰ ਸਾਲ ਦਾ ਹੋ ਚੱਲਿਆ ਜੀ,
ਬੱਲੇ ਬੱਲੇ। ਇਹ ਉੱਦਾਂ ਕਦੋਂ ਲੱਗਦੇ ਇਹਨੂੰ ਫਲ ਕੁਛ?
ਫਲ ਹੁਣ ਲੱਗਣੇ ਆ ਜੀ।
ਅੱਛਾ, ਇਹਦੀ ਐਵਰੇਜ ਇਦਾਂ ਹੈ ਵੀ ਕਿ ਵੀ ਮਤਲਬ ਕਿ ਪੰਜ ਸਾਲ ਛੇ ਸਾਲ ਇਦਾਂ?
ਆ ਚਾਰ ਸਾਲ ਬਾਅਦ ਕਹਿੰਦੇ ਸੀ ਲੱਗ ਜਾਂਦਾ।
ਅੱਛਾ, ਲੱਗ ਜਾਂਦਾ। ਠੀਕ ਆ ਠੀਕ ਆ ਠੀਕ ਆ। ਚਲੋ।
ਬਾਕੀ ਆ ਸੀਜ਼ਨ ਦਾ ਵੀ ਅਸਰ ਆ, ਕਿਤੇ ਕਵੇਲੇ ਠੰਡ ਪੈ ਗਈ, ਕਵੇਲੇ ਗਰਮੀ ਹੋ ਗਈ, ਉਹਦੇ ਨਾਲ।
ਹਾਂਜੀ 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 ਹਾਂਜੀ। ਠੀਕ ਆ। ਹਾਂ, ਨਹੀਂ ਨਹੀਂ, ਇਹ ਤਾਂ ਹੋਊਗਾ ਹੀ, ਬਿਲਕੁਲ ਸਹੀ ਗੱਲ ਤੁਹਾਡੀ।
ਚਲੋ ਬਾਬਾ ਜੀ, ਬਹੁਤ ਵਧੀਆ ਜੀ, ਆ ਜਾਓ ਚੱਲੀਏ ਫਿਰ, ਹੈ ਨਾ? ਹੁਣ ਦੇਖ ਲਿਆ ਆਪਾਂ, ਹੁਣ ਫਿਰ ਕਿਸੇ ਦਿਨ ਹੋਰ ਦੇਖਾਂਗੇ ਕੁਛ। ਮੈਂ ਕਈ ਵਾਰੀ ਬਾਹਰ ਬੈਠਾ ਸੋਚਦਾ ਹੁੰਦਾ ਆ।
ਹਾਂ, ਇੱਕ ਦਿਨ ਇੱਕ ਬੰਦਾ ਲੱਭਦਾ ਗਿਆ, ਉਹਨੂੰ ਲੱਭਾ ਹੀ ਨਹੀਂ।
ਆਹੋ, ਆਹ ਦੇਖੋ।
ਕਰ ਕਰ।
ਹਾਂ, ਵਧੀਆ। ਖਾ ਲਵਾਂ ਇੱਕ ਕੱਟ, ਤੋੜ ਲਵਾਂ?
ਜ਼ਰੂਰ ਜੀ, ਦੋ ਖਾਓ, ਸਿਰ ਕਹਿੰਦੇ ਸੀ ਦੋ ਦਾ ਹਟ ਜੂਗਾ।
ਨਹੀਂ, ਬਸ ਇੱਕੋ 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 ਹੀ ਕੀ ਕਰਨਾ ਸਿਰ ਤਾਂ ਨਹੀਂ। ਚਲੋ ਮੈਂ ਕਈ ਖੁਸ਼ੀ ਇੱਥੇ ਜੇ ਬੰਦਾ ਵੜ ਕੇ ਨਾ ਦੋ ਚਾਰ ਪੰਜ ਚੀਜ਼ਾਂ ਖਾ ਲਵੇ ਤਾਂ ਉਦਾਂ ਹੀ ਕਈ ਚੀਜ਼ਾਂ ਹਟ ਜਾਣੀਆਂ।
ਹਟ ਜਾਣੀ ਆ, ਹਟ ਜਾਣੀ ਆ। ਇਹਨੂੰ ਆ ਜੀ ਬਹੁ ਗੁਣੀ ਕਹਿੰਦੇ ਆ। ਪੱਤੇ ਦੀ ਸਮੈਲ ਬੜੀ ਆਉਂਦੀ ਆ।
ਆਹ ਵਾਲਾ ਹੈ ਬਹੁ ਗੁਣੀ।
ਹਾਂ, ਤੇ ਜੇ ਕਿਸੇ ਨੂੰ ਡਾਈਸੈਂਟਰੀ ਹੋ ਗਈ ਆ ਬਹੁਤ ਤੇਜ਼ ਟੱਟੀਆਂ ਹੁੰਦੀਆਂ, ਇੱਕ ਪੱਤੇ 'ਚ ਗੁੜ 'ਚ ਲਪੇਟ ਕੇ ਖਾ ਲਵੇ ਇੱਦਾਂ ਹੀ।
ਹਾਂਜੀ ਹਾਂਜੀ, ਰੁਕ ਜਾਂਦਾ ਕੰਮ ਹੈ।
ਹਾਂ, ਸੁਕਾ ਕੇ ਪਾਊਡਰ ਨਾਲ ਖਾ ਲਓ।
ਬਹੁਤ ਵਧੀਆ ਜੀ ਇਹ ਤਾਂ। ਹੂੰ
ਪਰ ਇਹਦੀ ਸਮੈਲ ਦੇਖੋ ਸੁੰਘ ਕੇ, ਬਹੁਤ ਤੇਜ਼ ਆ।
ਇੱਕ ਮਿੰਟ।
ਹਾਂ
ਵਾਹ, ਕਿਆ ਬਾਤਾਂ।
ਹਾਂ,
ਹੂੰ, ਬਹੁਤ ਵਧੀਆ ਜੀ।
ਤੇ ਆਮ ਹੋਏ ਹੁਣ ਨਦੀਨ ਵਾਂਗੂ ਹੋਏ ਆ।
ਹੂੰ, ਤੇ ਬੀਜ ਡਿੱਗਦੇ ਰਹਿੰਦੇ ਆ ਨਾ ਜੀ ਇੱਥੇ।
ਹਾਂਜੀ ਹਾਂਜੀ।
ਹੂੰ।